ਤੁਹਾਡੇ ਪਸੰਦ ਦੀਆਂ ਤੁਹਾਡੇ ਇਲਾਕੇ ਚੋਂ ਗੱਡੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਗੱਲ ਕਰਾਂਗੇ, ਸਾਰਾ ਕੁਝ ਤੁਹਾਨੂੰ ਆਪਾਂ ਦੱਸਾਂਗੇ, ਮਾਡਲ, ਰੇਟ, ਕਿੱਥੇ ਗੱਡੀ ਖੜੀ ਹੈ, ਸਾਰਾ ਕੁਝ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਚਾਹੇ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਪਹਿਲੀ ਗੱਡੀ ਆਪਣੇ ਕੋਲੇ ਵਰੇਜ਼ਾ V D I ਪਹੁੰਚੀ ਹੈ ਜੀ। ਮਾਡਲ ਹੈ ਦੋ ਹਜ਼ਾਰ ਅਠਾਰਾਂ, ਫਸਟ ਓਨਰ ਹੈ। ਗੱਡੀ ਕੁੱਲ ਚੁਤਾਲੀ ਹਜ਼ਾਰ ਚੱਲੀ ਹੋਈ ਹੈ, ਕੰਪਨੀ 'ਚ ਰਿਕਾਰਡ ਹੈ, ਸਾਰਾ ਕੁਝ ਵਧੀਆ, ਇੰਸ਼ੋਰੈਂਸ ਵਗੈਰਾ ਆਪਾਂ ਨੂੰ ਮਿਲ ਜੂਗਾ। ਰੇਟ ਦੀ ਆਪਾਂ ਗੱਲ ਕਰੀਏ, ਸੱਤ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਤੇ ਗੱਡੀ ਖੜੀ ਆ ਪਟਿਆਲਾ ਪਾਤੜਾਂ ਏਰੀਆ 'ਚ, ਤੇ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਸਾਰੀ ਅਸੈਸਰੀ ਜਿੰਨੀ ਵੀ ਕੰਪਨੀ ਵੱਲੋਂ ਨਾਲ ਆਉਂਦੀ ਆ, ਚਾਬੀ ਪਾਨੇ, ਸਾਰਾ ਕੁਝ ਆਪਾਂ ਨੂੰ ਨਾਲ ਮਿਲੂਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਨੱਬੇ ਚਾਰ ਸੌ ਅਠਾਰਾਂ ਸਤਵੰਜਾ ਪੰਜ ਸੌ ਅਠਵੰਜਾ। ਨੰਬਰ ਸੈਕਿੰਡ ਤੇ ਆਪਣੇ ਕੋਲੇ ਥਾਰ ਪਹੁੰਚੀ ਹੈ ਇੱਕ। ਕਾਫੀ ਕਮੈਂਟਸ ਆਏ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਮੈਂ ਲੈ ਕੇ ਆਇਆ ਥਾਰ। ਥਾਰ ਦੋ ਹਜ਼ਾਰ ਉੱਨੀ ਮਾਡਲ ਹੈ, ਚੌੜੇ ਟਾਇਰ ਹੈ, ਟਾਇਰ ਬਿਲਕੁਲ ਫਰੈਸ਼ ਨਵੇਂ ਨੇ, ਫੋਰ ਬਾਈ ਫੋਰ ਹੈ। ਗੱਡੀ ਖੜੀ ਆ ਮਾਨਸਾ ਏਰੀਆ 'ਚ, ਕੰਡੀਸ਼ਨ ਆਲ ਓਕੇ ਅਸੀਂ। ਤੇ ਗੱਡੀ ਸੈਕਿੰਡ ਓਨਰ ਹੈ, ਉੱਨੀ ਮਾਡਲ ਹੈ, ਸਟਿੱਪਣੀ ਨਾਲ ਹੈ, ਸਾਰਾ ਕੁਝ ਵਧੀਆ ਹੈ, ਅਸੈਸਰੀ ਵਗੈਰਾ ਨਾਲ ਹੈ। ਤੇ ਰੇਟ ਦੀ ਆਪਾਂ ਗੱਲ ਕਰੀਏ, ਨੌ ਲੱਖ ਵੀਹ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਕੁੱਲ ਆਹ ਥਾਰ ਤਰਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਜੇ ਕੋਈ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਜਾ ਕੇ ਦੇਖਣੀ ਹੈ, ਮਾਲਕ ਦੇ ਏਰੀਆ 'ਚ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਮਾਨਸਾ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜੇ ਤੁਸੀਂ ਕੋਈ ਗੱਲ ਕਰਨੀ ਹੈ ਪਹਿਲਾਂ ਗੱਡੀ ਬਾਰੇ, ਥਾਰ ਬਾਰੇ, ਤਾਂ ਗੱਲ ਕਰ ਲਿਓ, ਚੁਰਾਨਵੇਂ ਛੇ ਸੌ ਬੱਤੀ ਬਾਰਾਂ ਤਿੰਨ ਸੌ ਇੱਕ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਹੈ, ਇਹਨਾਂ ਨੇ sale ਕਰਨੀ ਹੈ ਛੇਤੀ ਤੋਂ ਛੇਤੀ।
ਤੇ ਦੋ ਹਜ਼ਾਰ ਮਾਡਲ ਗੱਡੀ ਆ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਸੈਂਟਰ ਲੋਕਿੰਗ ਆ, punjab ਨੰਬਰ ਹੈ, ਏਸੀ ਹੀਟਰ ਵਰਕਿੰਗ ਚ ਹੈ। ਰੇਟ ਸਿਰਫ ਪੰਤਾਲੀ ਹਜ਼ਾਰ ਰੁਪਈਆ, ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਗੱਡੀ ਵਧੀਆ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਸੈਂਤੀ ਸੰਤਾਲੀ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਆਪੇ ਕਰ ਲਿਓ ਤੁਸੀਂ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਮਸ਼ੀਨਰੀਆਂ ਜਿਹੜੀਆਂ ਆਪਾਂ ਗੱਡੀਆਂ 'ਚ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀਆਂ ਤਾਂ ਲਾਈਕ ਜਰੂਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਆਪਣੇ ਚੈਨਲ ਤੇ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ।